ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅੰਮ੍ਰਿਤਪਾਲ ਹੈਵਨ ਕ੍ਰਾਸ ਰਾਏਕੋਟ ਤੋਂ ਜੀ। ਅੱਜ ਤੁਹਾਡੇ ਨਾਲ ਆਪਣੀ ਇੱਕ ਹੋਰ ਸਕਸੈਸ ਸਟੋਰੀ ਸ਼ੇਅਰ ਕਰਨ ਲੱਗਿਆ ਜੀ। ਸਾਡਾ ਕੈਨੇਡਾ ਦਾ ਵਿਜ਼ਟਰ visa ਹੋਰ ਅਪਰੂਵ ਹੋਇਆ ਜੀ। ਇਹ visa ਲੱਗਿਆ ਚਰਨਵੀਰ ਸਿੰਘ ਦਾ। ਚਰਨਵੀਰ ਸਿੰਘ ਦੀ 24 ਸਾਲ ਉਮਰ ਹੈ ਜੀ। ਚਰਨਵੀਰ ਸਿੰਘ ਸਿੰਗਲ ਹੈ। ਚਰਨਵੀਰ ਦਾ ਕੇਸ ਸਾਡੇ ਲਈ ਬਹੁਤ ਸਪੈਸ਼ਲ ਸੀਗਾ ਜੀ, ਕਿਉਂਕਿ ਇਹਦਾ ਇੱਕ ਵਾਰ ਪਹਿਲਾਂ ਇੰਗਲੈਂਡ ਦਾ visa ਰਿਜੈਕਟ ਸੀਗਾ ਜੀ। ਉਸ ਤੋਂ ਬਾਅਦ ਇਹਨੇ ਨਿਊਜ਼ੀਲੈਂਡ ਦਾ ਵਿਜ਼ਟਰ visa ਅਪਲਾਈ ਕੀਤਾ ਜੀ। visa ਇਹਦਾ ਲੱਗ ਗਿਆ, ਪਰ ਇਹਨੂੰ ਨਿਊਜ਼ੀਲੈਂਡ ਏਅਰਪੋਰਟ ਤੋਂ ਵਾਪਸ ਕਰਤਾ ਸੀਗਾ। ਅਸੀਂ ਇਹ ਸਾਰੀਆਂ ਚੀਜ਼ਾਂ ਫਾਈਲ ਦੇ ਵਿੱਚ ਸ਼ੋਅ ਕੀਤੀਆਂ ਤੇ ਇਹਦਾ 1 ਮਹੀਨੇ ਦੇ ਅੰਦਰ ਅੰਦਰ visa ਹਾਸਲ ਕਰਨ ਦੇ ਵਿੱਚ ਕਾਮਯਾਬ ਰਹੇ ਹਾਂ। ਚਰਨਵੀਰ ਨੂੰ ਇਹਦੇ ਫਰੈਂਡ ਨੇ, ਜੋ ਕਿ ਕੈਨੇਡਾ ਦੇ ਵਿੱਚ ਹੈ ਜੀ, ਉਹਨੇ ਸਪਾਂਸਰ ਕੀਤਾ ਸੀਗਾ। ਸੋ ਇਹਦਾ ਇਹਦੀ ਫਰੈਂਡ ਦੀ ਸਪਾਂਸਰ ਤੇ visa ਲੱਗਿਆ। ਯੰਗ ਏਜ ਦੇ ਵਿੱਚ visa ਲੱਗਿਆ, ਫਰੈਂਡ ਦੀ ਸਪਾਂਸਰ ਤੇ visa ਲੱਗਿਆ, ਏਅਰਪੋਰਟ ਤੋਂ ਵਾਪਸ ਸੀਗਾ ਜੀ, ਫੇਰ ਵੀ ਕੈਨੇਡਾ ਦਾ visa ਲੱਗਿਆ ਤੇ ਹੁਣ ਇਸ ਵਕਤ ਚਰਨਵੀਰ ਕੈਨੇਡਾ ਦੇ ਵਿੱਚ ਹੈ। ਸੋ ਜੇਕਰ ਤੁਸੀਂ ਵੀ ਕੈਨੇਡਾ ਦਾ ਵਿਜ਼ਟਰ visa ਅਪਲਾਈ ਕਰਨਾ ਚਾਹੁੰਦੇ ਹੋ ਜੀ, ਤੁਸੀਂ ਸਾਡੇ ਆਫਿਸ ਆ ਸਕਦੇ ਹੋ ਜਾਂ ਸਾਡੇ ਨਾਲ ਸਾਡੇ ਫੋਨ ਜਾਂ ਈਮੇਲ ਜਰੀਏ ਸੰਪਰਕ ਕਰਕੇ ਆਪਣਾ ਘਰੇ ਬੈਠੇ ਹੀ ਆਨਲਾਈਨ ਕੇਸ ਅਪਲਾਈ ਕਰਵਾ ਸਕਦੇ ਹੋ ਤੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਪੂਰਾ ਕਰ ਸਕਦੇ ਹੋ। ਧੰਨਵਾਦ।
ਟਾਈਮ ਲੱਗੂ ਮਿੱਟਣੇ ਨੂੰ, ਸਾਨੂੰ ਥੱਲੇ ਸਿੱਟਣੇ ਨੂੰ, 21 ਵਾਰੀ ਜ਼ੋਰ ਲਾ ਲੈ ਛੱਤੀਆਂ। ਫੈਨ ਇੱਕੋ ਨਾਰ ਦਾ ਮੈਂ, 10 ਵਾਰੀ ਵਾਰਦਾ ਮੈਂ, ਉਹਦੇ ਉੱਤੋਂ 100 100 ਦੀਆਂ ਗੱਥੀਆਂ।